ਕਾਜੂ ਕਤਲੀ ਹੈ ਬਾਬੇ ਘੁੰਮਣ ਸ਼ਾਹ ਦੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਡਾਕਟਰ ਮਲਕੀਤ ਥਿੰਦ ਉਹਨਾਂ ਨੂੰ ਪੰਜਾਬ ਬੀਸੀ ਵਿੰਗ ਦਾ ਚੇਅਰਮੈਨ ਲਗਾਇਆ ਗਿਆ, ਜਿਸ ਦੇ ਸੰਬੰਧ ਵਿੱਚ ਇੰਪਲਾਈ ਵਿੰਗ ਬੀਸੀ ਵਿੰਗ ਵੱਲੋਂ ਅੱਜ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਘਰ ਦੇ ਵਿੱਚ ਹਾਰ ਪਹਿਨਾਏ ਜਾ ਰਹੇ ਆ। ਬੀਸੀ ਵਿੰਗ ਦੇ ਸਾਰੇ ਮੁਲਾਜ਼ਮ ਇੱਥੇ ਮੌਜੂਦ ਹੈਗੇ ਆ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਲਾਈਵ ਦਿਖਾ ਰਹੇ ਹੈਗੇ ਆ। ਅ, ਦੇਖ ਸਕਦੇ ਹੋ ਕਿਵੇਂ ਮਾਣ ਸਤਿਕਾਰ ਜਿਹੜਾ ਹੈ ਉਹ ਡਾਕਟਰ ਮਲਕੀਤ ਥਿੰਦ ਉਹਨਾਂ ਨੂੰ ਦਿੱਤਾ ਜਾ ਰਿਹਾ। ਰਜਿੰਦਰ ਸਿੰਘ ਹਾਂਡਾ, ਜਸਪਾਲ ਸਿੰਘ ਹਾਂਡਾ, ਇਕਬਾਲ ਚੰਦ ਪਾਲਾ ਭੱਟੀ ਜੀ ਤੇ ਸਰਵ ਕੰਬੋਜ ਸਮਾਜ ਦੇ ਸਾਰੇ ਆਗੂ ਅੱਜ ਇੱਥੇ ਪਹੁੰਚੇ ਹੋਏ ਆ। ਘਰ ਦੇ ਵਿੱਚ ਲੱਗੀਆਂ ਹੋਈਆਂ ਨੇ ਰੌਣਕਾਂ। ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਮਾਣ ਸਤਿਕਾਰ ਜਿਹੜਾ ਉਹ ਦਿੱਤਾ ਜਾ ਰਿਹਾ। ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਤੇ ਕਿਸ ਤਰੀਕੇ ਅੱਜ ਸਵਾਗਤ ਜਿਹੜਾ ਮਲਕੀਤ ਥਿੰਦ ਦਾ ਤਾਂ ਕੀਤਾ ਜਾ ਰਿਹਾ, ਕਿਉਂਕਿ ਬੀਸੀ ਵਿੰਗ ਪੰਜਾਬ ਦਾ ਚੇਅਰਮੈਨ ਲਗਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ। ਡਾਕਟਰ ਥਿੰਦ ਦੇ ਘਰ ਦੇ ਵਿੱਚ ਅੱਜ ਅ, ਰੌਣਕਾਂ ਲੱਗੀਆਂ ਹੋਈਆਂ ਨੇ। ਇੱਕ ਵਾਰ ਤਸਵੀਰਾਂ ਦੇ ਜ਼ਰੀਏ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਅ, ਸਾਰੇ ਇੰਪਲਾਈ ਵਿੰਗ ਦੇ ਆਗੂ ਅੱਜ ਇੱਥੇ ਪਹੁੰਚੇ ਹੈਗੇ। ਬੀਸੀ ਵਿੰਗ, ਇੰਪਲਾਈ ਵਿੰਗ ਦੇ ਆਗੂ ਇੱਥੇ ਪਹੁੰਚੇ ਹੈਗੇ ਆ। ਅ, ਦੇਖ ਸਕਦੇ ਹੋ ਸਵਾਗਤ ਜਿਹੜਾ ਹੈ ਉਹ ਕੀਤਾ ਜਾ। ਸਰਵ ਕੰਬੋਜ ਸਮਾਜ ਦੇ ਅੰਤਰਰਾਸ਼ਟਰੀ ਪ੍ਰਧਾਨ ਇਕਬਾਲ ਚੰਦ ਪਾਲਾ ਭੱਟੀ ਜੀ, ਉਹ ਵੀ ਮੂੰਹ ਮਿੱਠਾ ਕਰਾ ਰਹੇ ਹੈਗੇ ਆ, ਨਾਲ ਹੀ ਹਾਰ ਪਹਿਨਾਏ ਜਾ ਰਹੇ ਆ, ਸਵਾਗਤ ਕੀਤਾ ਜਾ ਰਿਹਾ। ਗੱਲਬਾਤ ਕਰ ਰਹੇ ਨੇ ਇਕਬਾਲ ਚੰਦ ਪਾਲਾ ਭੱਟੀ। ਭੱਟੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਪੰਜਾਬ ਪੱਧਰ ਦੀ ਮਲਕੀਤ ਥਿੰਦ ਨੂੰ ਦਿੱਤੀ ਗਈ, ਰੌਣਕਾਂ ਘਰ ਦੇ ਚ ਲੱਗੀਆਂ ਹੋਈਆਂ।
ਜੀ, ਇੰਟਰਨੈਸ਼ਨਲ ਸਰਵ ਕੰਬੋਜ ਸਮਾਜ ਦੇ ਵੱਲੋਂ ਨੈਸ਼ਨਲ ਪ੍ਰੈਜ਼ੀਡੈਂਟ ਹੋਣ ਨਾਤੇ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਬਹੁਤ ਵੱਡੀ ਜ਼ਿੰਮੇਵਾਰੀ ਡਾਕਟਰ ਮਲਕੀਤ ਸਿੰਘ ਜੀ ਨੂੰ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਚੇਅਰਮੈਨ ਲਾ ਕੇ ਪਛੜੀਆਂ ਸ਼੍ਰੇਣੀਆਂ ਦਾ ਸਾਰਿਆਂ ਦਾ ਮਾਣ ਵਧਿਆ ਹੈ। ਔਰ ਨਾਲ ਦੀ ਨਾਲ ਖਾਸ ਤੌਰ ਤੇ ਮੈਂ ਇੱਥੇ ਸਭ ਇਹ ਕਹਿਣਾ ਚਾਹਣਾ ਕਿ ਸਤਾਈ ਪਰਸੈਂਟ ਰਿਜ਼ਰਵੇਸ਼ਨ ਦਾ ਜਿਹੜਾ ਮੁੱਦਾ ਹੈ, ਇਹ ਬੜੀ ਦਿਨਾਂ ਤੋਂ ਇਹ ਮਨ ਦੇ ਵਿੱਚ ਸਭ ਦੇ ਆਸਾ ਸੀ, ਜੇ ਕਿਤੇ ਚੇਅਰਮੈਨੀ ਇਹ ਸਾਡੀ ਕੰਬੋਜ ਕਮਿਊਨਿਟੀ ਦੇ ਹਿੱਸੇ, ਡਾਕਟਰ ਮਲਕੀਤ ਥਿੰਦ ਦੇ ਹਿੱਸੇ ਆਉਂਦੀ ਏ, ਤਾਂ ਸਤਾਈ ਪਰਸੈਂਟ ਰਿਜ਼ਰਵੇਸ਼ਨ ਦਾ ਜਿਹੜਾ ਰਸਤਾ ਹੈ ਉਹ ਪੱਧਰਾ ਹੋ ਜਾਏਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਇੱਕ ਪ੍ਰਾਪਤੀ ਹੋਏਗੀ। ਡਾਕਟਰ ਮਲਕੀਤ ਥਿੰਦ ਜੀ ਉਹਦੇ ਚ ਅਗਵਾਈ ਕਰਨਗੇ। ਇੰਟਰਨੈਸ਼ਨਲ ਸਰਵ ਕੰਬੋਜ ਸਮਾਜ, ਇੰਪਲਾਈਜ਼ ਵਿੰਗ, ਸਾਰੀਆਂ ਹੀ ਜਥੇਬੰਦੀਆਂ ਜਿੰਨੀਆਂ ਵੀ ਕੰਬੋਜ ਕਮਿਊਨਿਟੀ ਦੇ ਨਾਲ, ਪਛੜੀਆਂ ਸ਼੍ਰੇਣੀਆਂ ਦੇ ਨਾਲ ਜੁੜੀਆਂ ਹੋਈਆਂ, ਸਾਰੀਆਂ ਰਲ ਮਿਲ ਕੇ ਸਤਾਈ ਪਰਸੈਂਟ ਦੇ ਕੋਟੇ ਨੂੰ ਲਾਗੂ ਕਰਾਉਣ ਦੇ ਵਿੱਚ ਡਾਕਟਰ ਮਲਕੀਤ ਥਿੰਦ ਔਰ ਸਾਰੇ ਰਲ ਕੇ ਕਾਮਯਾਬ ਹੋਵਾਂਗੇ।
ਡਾਕਟਰ ਮਲਕੀਤ ਥਿੰਦ ਜਿੰਦਾਬਾਦ!
ਲੱਖ ਲੱਖ ਮੁਬਾਰਕਾਂ ਜੀ।
ਡਾਕਟਰ ਮਲਕੀਤ ਥਿੰਦ ਜਿੰਦਾਬਾਦ! ਕੰਬੋਜ ਬੋਲੀਏ
ਜਿੰਦਾਬਾਦ!
ਹਾਂਜੀ ਹਾਂ
ਬਾਬਾ ਭੂਮਨ ਸ਼ਾਹ ਮਹਾਰਾਜ ਕੀ ਜੈ। ਅੱਜ ਦਾ ਦਿਨ ਜਿਹੜਾ ਕੰਬੋਜ ਇਤਿਹਾਸ ਦੇ ਵਿੱਚ ਔਰ ਓਬੀਸੀ ਸਮਾਜ ਦੇ ਇਤਿਹਾਸ ਦੇ ਵਿੱਚ ਬੜਾ ਭਾਗਾਂ ਭਰਿਆ ਹੈ ਔਰ ਬੜਾ ਸਾਨੂੰ ਮਾਣ ਹੈ ਕਿ ਸਾਡੀ ਕਮਿਊਨਿਟੀ ਦੇ ਵਿੱਚੋਂ ਸਾਡੀ ਵੱਡੇ ਪੱਧਰ ਤੇ ਮੰਗ ਸੀਗੀ ਪਿਛਲੇ ਲੰਮੇ ਸਮੇਂ ਤੋਂ ਕਿ ਜਿਹੜਾ ਪਛੜੀਆਂ ਸ਼੍ਰੇਣੀ ਕਮਿਸ਼ਨ ਪੰਜਾਬ ਦਾ ਚੇਅਰਮੈਨ ਦਾ ਅਹੁਦਾ ਉਹ ਖਾਲੀ ਪਿਆ ਤੇ ਸਾਡੀਆਂ ਸਮੱਸਿਆਵਾਂ ਨੇ ਜਿਹੜੀਆਂ ਓਬੀਸੀ ਸਮਾਜ ਦੀਆਂ, ਕੰਬੋਜ ਭਾਈਚਾਰੇ ਦੀਆਂ, ਉਹ ਉਵੇਂ ਦੀਆਂ ਉਵੇਂ ਹੀ ਪੈਂਡਿੰਗ ਪਈਆਂ ਨੇ। ਜਿਵੇਂ National Commission for Backward Class ਹੈ, ਉਹਨਾਂ ਨੇ ਕਹਿਤਾ ਕਿ ਪੰਜਾਬ ਦੇ ਵਿੱਚ ਪੱਚੀ ਪਰਸੈਂਟ ਜਿਹੜਾ ਕੋਟਾ ਕੀਤਾ ਜਾਵੇ ਔਰ ਸਤਾਈ ਪਰਸੈਂਟ ਕੋਟੇ ਦੀ ਗੱਲ ਕਰਕੇ ਗਏ ਨੇ ਭੱਟੀ ਸਾਹਿਬ, ਔਰ ਹੋਰ ਸਾਡੇ ਮਸਲੇ ਉਵੇਂ ਦੇ ਉਵੇਂ ਪਏ ਨੇ। ਸਾਨੂੰ ਇਹ ਸੀ ਵੀ ਕਿਤੇ ਜੇ ਸਾਡਾ ਚੇਅਰਮੈਨ ਲੱਗ ਜਾਵੇ ਤੇ ਸਾਡੀਆਂ ਜਾਇਜ਼ ਸਮੱਸਿਆਵਾਂ ਇਹਨਾਂ ਦੀ ਪੂਰਤੀ ਹੋ ਜਾਵੇਗੀ। ਅਸੀਂ ਪ- ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੇ ਕੰਬੋਜ ਭਾਈਚਾਰੇ ਦੇ ਵਿੱਚੋਂ ਜੋ ਕਿ ਡਾਕਟਰ ਮਲਕੀਤ ਸਿੰਘ ਸਾਡੇ ਵੱਡੇ ਭਰਾ, ਇਹਨਾਂ ਨੂੰ ਪੰਜਾਬ ਦਾ ਚੇਅਰਮੈਨ ਲਗਾਇਆ ਗਿਆ ਔਰ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਅਗਵਾਈ ਦੇ ਥੱਲੇ ਜਿਹੜੀ ਹੁਣ ਸਾਡੀਆਂ ਸਮੱਸਿਆਵਾਂ ਨੇ ਅਸੀਂ ਹੱਲ ਕਰਾਂਗੇ। ਬੋਲੀਏ ਬਾਬਾ ਭੁੰਮਨ ਸ਼ਾਹ ਮਹਾਰਾਜ ਕੀ।
ਹਾਂਜੀ ਹਾਂਡਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਵੱਡਾ ਸੰਘਰਸ਼ ਕਰਨਾ ਪਿਆ, ਲੰਬੇ ਸਮੇਂ ਤੋਂ ਲੱਗੇ ਹੋਏ ਹੋ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਵੱਡੇ ਵੀਰ ਡਾਕਟਰ ਮਲਕੀਤ ਥਿੰਦ ਜੀ, ਉਹਨਾਂ ਨੂੰ ਪੰਜਾਬ ਰਾਜ ਪਛੜੀਆਂ ਸ਼੍ਰੇਣੀਆਂ ਕਮਿਸ਼ਨ ਦਾ ਚੇਅਰਮੈਨ ਲਗਾਇਆ ਗਿਆ। ਪੰਜਾਬ ਦੇ ਵਿੱਚ ਬੀਸੀ ਕੈਟਾਗਰੀ ਦੀਆਂ ਪਛੜੀਆਂ ਸ਼੍ਰੇਣੀ ਦੇ ਚੁਹੱਤਰ ਦਾ- ਜਾਤਾਂ ਨੇ, ਜਿਨ੍ਹਾਂ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਅਹ, ਕੰਬੋਜ ਜਾਤੀ ਸੰਬੰਧਿਤ ਹੈ।
ਰਾਜ ਅੱਗੇ ਆ ਯਾਰ।
ਤਾਂ ਪਿੱਛੇ ਜਿਹੇ ਇੱਕ ਮਸਲਾ ਸਟਾਰਟ ਸ਼ੁਰੂ ਹੋਇਆ ਸੀਗਾ ਕਿ ਕੁਝ ਬੰਦਿਆਂ ਨੇ ਰਿਟ ਪਾਈ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਜਿਹੜੀ ਕੰਬੋਜ ਜਾਤੀ ਉਸ ਨੂੰ ਬੀਸੀ ਕੈਟਾਗਰੀ ਵਿੱਚੋਂ ਕੱਢਿਆ ਜਾਵੇ। ਐਸੇ ਤਰ੍ਹਾਂ ਦੀ ਇਹ ਇਹ ਸਮੱਸਿਆ ਹੈਗੀ ਹੈ। ਇਸ ਤੋਂ ਇਲਾਵਾ ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੀ, ਸਤਾਈ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਹੈਗੀ। ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਅਸੀਂ ਇੱਕ ਸਾਡੀ ਜਿਹੜੀ ਸੰਸਥਾ ਹੈ ਇੰਟਰਨੈਸ਼ਨਲ ਸਰਵ ਕੰਬੋਜ ਸਮਾਜ, ਓਬੀਸੀ ਵੈਲਫੇਅਰ ਫਰੰਟ, ਇਹ ਸਾਰਾ ਅਸੀਂ ਲੰਬਾ ਸੰਘਰਸ਼ ਕਰ ਰਹੇ ਹਾਂ। ਪਿਛਲੇ ਦੋ ਤਿੰਨ ਸਾਲ ਤੋਂ ਬੜਾ ਕਰੜਾ ਸੰਘਰਸ਼ ਕਰ ਰਹੇ ਹਾਂ ਤੇ ਇਹ ਇਹ ਇੱਕ ਕੜੀ ਦਾ ਹਿੱਸਾ ਹੀ ਹੈ ਕਿ ਸਾਡੇ ਵੱਡੇ ਭਰਾ ਜਿਹੜੇ ਆ ਚੇਅਰਮੈਨ ਬਣੇ ਆ ਤੇ ਬੀਸੀ ਕਮਿਸ਼ਨ ਦੇ ਚੇਅਰਮੈਨ ਬਣੇ ਆ। ਇਹ ਜਿਹੜੀਆਂ ਸਮੱਸਿਆਵਾਂ ਨੇ ਬੀਸੀ ਕੈਟਾਗਰੀ ਨਾਲ ਸੰਬੰਧਿਤ ਹੈ, ਉਹ ਸਾਡੀਆਂ ਹੁਣ ਬੜੀ ਆਸਾਨੀ ਨਾਲ ਹੱਲ ਹੋ ਜਾਣਗੀਆਂ।
ਆਮਿਤ।
ਤਾਂ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਜਿਹੜੇ ਚੇਅਰਮੈਨ ਸਾਹਿਬ ਹੈ, ਇਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਪੂਰਨ ਸਹਿਯੋਗ ਦੇਣਗੇ। ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਕੰਬੋਜ ਕਮਿਊਨਿਟੀ ਨੂੰ ਬੜਾ ਵੱਡਾ ਸਾਥ ਦਿੱਤਾ ਹੈ। ਧੰਨਵਾਦ ਜੀ।
ਹਾਂ ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਅਸੀਂ ਬਹੁਤ ਵਡਭਾਗੇ ਹਾਂ ਕਿ ਅੱਜ ਕਾਫੀ ਸਮੇਂ ਤੋਂ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮਲਕੀਤ ਸਿੰਘ ਥਿੰਦ ਸਾਹਿਬ, ਉਹਨਾਂ ਨੂੰ ਪੰਜਾਬ ਲੈਵਲ ਤੇ ਚੇਅਰਮੈਨ ਦਾ ਜਿਹੜਾ ਮੌਕਾ ਮਿਲਿਆ ਬੈਕਵਰਡ ਕਲਾਸ ਦੇ ਚੇਅਰਮੈਨ ਦਾ, ਔਰ ਸਾਨੂੰ ਇਹ ਉਮੀਦ ਹੈ ਕਿ ਜੋ ਕੰਮ ਅੱਜ ਤੱਕ ਸਾਡੇ ਪੈਂਡਿੰਗ ਨੇ ਆਪਣੇ ਕੰਬੋਜ ਬਰਾਦਰੀ ਦੇ, ਬੀਸੀ ਭਾਈਚਾਰੇ ਦੇ, ਉਹ ਨਹੀਂ ਹੋ ਰਹੇ, ਉਹ ਅੱਜ ਹੱਲ ਹੋਣ ਦੇ ਸਾਨੂੰ ਪੂਰੀ ਆਸ ਹੈ। ਔਰ ਇਹਦੇ ਨਾਲ ਨਾਲ ਸਾਨੂੰ ਭਾਈਚਾਰੇ ਨੂੰ ਜਿੰਨੀ ਖੁਸ਼ੀ ਹੈ ਉਹ ਬੇਹਿਸਾਬੀ। ਇਹਨਾਂ ਕਿਸੇ ਨੂੰ ਮੰਤਰੀ ਬਣਨ ਤੇ ਖੁਸ਼ੀ ਨਹੀਂ ਹੋਗੀ ਜੋ ਸਾਡੇ ਕੰਬੋਜ ਬਰਾਦਰੀ ਵਿੱਚ ਸਾਨੂੰ ਖੁਸ਼ੀ ਹੈ। ਬੋਲੇ ਸੋ ਨਿਹਾਲ।
ਮੈਂ ਨਾਲ ਸਾਡੇ ਪੱਤਰਕਾਰ ਸਾਹਿਬ ਸਤਪਾਲ ਜੀ ਥਿੰਦ ਗੋਲੂਗਾ, ਉਹਨਾਂ ਨੂੰ ਬਹੁਤ ਉਹਨਾਂ ਦਾ ਧੰਨਵਾਦ ਕਰਦਾ, ਜਿਹੜੇ ਹਰ ਇੱਕ ਖਬਰ ਨੂੰ ਬੜੇ ਲਾਈਵ ਹੋ ਕੇ ਸਟੇਟ ਪੱਧਰ ਨਹੀਂ, ਨੈਸ਼ਨਲ ਪੱਧਰ ਤੇ ਲਾਈਵ ਹੋ ਕੇ ਦਿਖਾਉਂਦੇ ਨੇ। ਲੋਕਾਂ ਦੀ ਡਿਮਾਂਡ, ਮੰਗ ਹਰ ਇੱਕ ਗਰੀਬ ਦੀ, ਜਿੱਥੇ ਕੋਈ ਕਿਸੇ ਨੂੰ ਲੋੜ ਹੈ ਤਾਂ ਉਹ ਜੇ ਕਿਸੇ ਨੂੰ ਕੋਈ ਅਹੁਦਾ ਬਖਸ਼ਿਆ ਜਾਂਦਾ ਤਾਂ ਉਹਦੀ, ਔਰ ਮੈਂ ਇਹਦੇ ਨਾਲ ਉਹਨਾਂ ਨੂੰ ਸਨਮਾਨਿਤ ਕਰਨਾ। ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਹਰ ਵਾਰ।
GURUHARSAHAI LIVE ਦਾ। ਬੋਲੀਏ ਬਾਬਾ ਭੁੰਮਣ ਸ਼ਾਹ ਮਹਾਰਾਜ ਕੀ।
ਹਾਂਜੀ ਕ੍ਰਾਂਤੀ ਜੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜੇ ਲਾਈਵ ਵੇਖਣ ਵਾਲੇ ਤੁਹਾਡੇ ਸਰੋਤੇ ਨੇ, ਉਹਨਾਂ ਦਾ ਬਹੁਤ ਬਹੁਤ ਜਿਹੜਾ ਜੀ ਆਇਆਂ ਕਹਿੰਦਾ, ਬਹੁਤ ਵਧਾਈ ਦਿੰਦਾ ਜੋ ਸਾਡੇ ਜਿਹੜੇ ਸਮਾਜ ਨੂੰ ਪ੍ਰਮੋਟ ਕਰ ਰਹੇ ਨੇ, ਸਾਡੇ ਸਮਾਜ ਨੂੰ ਅੱਗੇ ਲਿਆ ਰਹੇ ਨੇ। ਅੱਜ ਸਾਡੇ ਵੱਡੇ ਵੀਰ ਡਾਕਟਰ ਮਲਕੀਤ ਥਿੰਦ ਨੂੰ ਉਹ ਬੀਸੀ ਵਿੰਗ ਦਾ ਜਿਹੜਾ ਚੇਅਰਮੈਨ ਲਾਇਆ ਗਿਆ, ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ, ਬੇਹੱਦ ਜਿਹੜਾ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਉਹਨਾਂ ਨੇ ਸਾਡੇ ਸਮਾਜ ਨੂੰ ਇਹ ਮੌਕਾ ਦਿੱਤਾ। ਇਹ ਸਮਾਂ ਸਾਡੇ ਲਈ ਬਹੁਤ ਵਡਭਾਗਾ ਹੈ। ਇਸ ਦੇ ਨਾਲ ਹੀ ਜਿਹੜਾ ਸਾਡਾ ਓਬੀਸੀ ਵੈਲਫੇਅਰ ਫਰੰਟ ਹੈ, ਕੰਬੋਜ ਇੰਪਲਾਈਜ਼ ਵਿੰਗ ਹੈ, ਕੰਬੋਜ ਮਹਾਸਭਾ ਹੈ, ਉਹਨਾਂ ਸਾਰਿਆਂ ਵੱਲੋਂ ਮੈਂ ਜਿਹੜਾ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਵੀ, ਵੇਖਣ ਵਾਲੇ ਸਰੋਤਿਆਂ ਦਾ ਵੀ ਤੇ ਸਾਡੇ ਸਾਰੇ ਸਮਾਜ ਵੱਲੋਂ ਸਾਰਿਆਂ ਦਾ ਧੰਨਵਾਦ ਵੀ ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਮਾਣ ਬਖਸ਼ਿਆ, ਸਾਡੇ ਭਰਾ ਨੂੰ ਇੱਥੋਂ ਤੱਕ ਪਹੁੰਚਾਇਆ। ਔਰ ਅੱਜ ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ। ਇਹਦੇ ਨਾਲ ਜਿਹੜੇ ਸਾਡੇ ਬੀਸੀ ਦੇ ਮਸਲੇ ਨੇ ਉਹ ਵੀ ਹੱਲ ਹੋਣਗੇ, ਇਹ ਵੀ ਉਸ ਇੱਕ ਕੜੀ ਦਾ ਹਿੱਸਾ ਨੇ। ਔਰ ਜਿਹੜੇ ਸਾਡੇ ਕੰਮ ਰੁਕਣ ਦੇ ਸੀ ਉਹ ਅੱਜ ਸਾਨੂੰ ਉਮੀਦ ਹੈ ਵੀ ਪਹਿਲ ਦੇ ਆਧਾਰ ਤੇ ਹੋਣਗੇ। ਸੋ ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਭੁੰਮਣ ਸ਼ਾਹ ਮਹਾਰਾਜ ਕੀ
ਹਾਂ, ਪ੍ਰੋਫੈਸਰ ਆਸ਼ੂਤੋਸ਼ ਜੀ, ਹਾਂਜੀ ਸਰ।
ਅੱਜ ਦਾ ਦਿਨ ਬਹੁਤ ਹੀ ਭਾਗਾਂ ਭਰਿਆ ਤੇ ਖੁਸ਼ੀਆਂ ਭਰਪੂਰ ਹੈ ਤੇ ਮੈਂ ਅੰਤਰਰਾਸ਼ਟਰੀ ਸਰਵ ਕੰਬੋਜ ਸਮਾਜ ਇੰਪਲਾਈਜ਼ ਵਿੰਗ ਅਤੇ ਓਬੀਸੀ ਵੈਲਫੇਅਰ ਫਰੰਟ ਦੇ ਵੱਲੋਂ ਅਸੀਂ ਸਾਰੇ ਹੀ ਮਾਣ ਮਹਿਸੂਸ ਕਰਦੇ ਹਾਂ। ਬਹੁਤ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਨੇ ਬੀਸੀ ਕਮਿਸ਼ਨ ਦੇ ਚੇਅਰਮੈਨ ਦੀ ਪੋਸਟ ਜੋ ਖਾਲੀ ਪਈ ਸੀ, ਸਾਡੀਆਂ ਬਹੁਤ ਸਾਰੀਆਂ ਅਜਿਹੀਆਂ ਮੰਗਾਂ ਜਿਨ੍ਹਾਂ ਦੀ ਨਜ਼ਰਸਾਨੀ ਕਰਨ ਦੇ ਲਈ ਕੋਈ ਉੱਥੇ ਅਧਿਕਾਰੀ ਮੌਜੂਦ ਹੀ ਨਹੀਂ ਸੀ, ਸਾਡੀ ਆਵਾਜ਼ ਉਠਾਉਣ ਵਾਲਾ ਹੀ ਨਹੀਂ ਸੀ। ਤੇ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਡਾਕਟਰ ਮਲਕੀਤ ਥਿੰਦ, ਜਿਹੜੇ ਪਹਿਲਾਂ ਹੀ ਸਾਡੇ ਦਰਮਿਆਨ ਹਰ ਮਸਲੇ ਦੇ ਵਿੱਚ ਬੀਸੀ ਵਿੰਗ ਦੀਆਂ ਮੰਗਾਂ ਦੇ ਸੰਬੰਧੀ ਕੰਬੋਜ ਸਮਾਜ ਦੇ ਪ੍ਰਤੀ ਸਮਰਪਿਤ ਹੋ ਕੇ ਆਪਣੀ ਸੇਵਾ ਨਿਭਾ ਰਹੇ ਸਨ, ਉਹਨਾਂ ਨੂੰ ਇਹ ਬੜੀ ਵੱਡੀ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਸੌਂਪੀ ਹੈ ਤੇ ਇਸ ਲਈ ਅਸੀਂ ਅੱਜ ਪੰਜਾਬ ਸਰਕਾਰ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ ਤੇ ਸਾਨੂੰ ਇਹ ਉਮੀਦ ਹੈ ਡਾਕਟਰ ਮਲਕੀਤ ਥਿੰਦ ਆਪਣੀ ਪੋਸਟ ਦੇ ਨਾਲ ਆਪਣੇ ਸਮਾਜ ਦੇ ਨਾਲ ਬਿਲਕੁਲ ਇਨਸਾਫ ਕਰਨਗੇ ਤੇ ਜਿਹੜੀਆਂ ਹੱਕੀ ਮੰਗਾਂ ਨੇ ਸਾਡੀਆਂ ਸਤਾਈ ਪਰਸੈਂਟ ਰਿਜ਼ਰਵੇਸ਼ਨ ਪੰਜਾਬ ਵਿੱਚ ਲਾਗੂ ਕਰਵਾਉਣ ਨੂੰ, ਉਹਦੇ ਲਈ ਆਪਣਾ ਪੂਰਾ ਤਨ ਮਨ ਧਨ ਲਗਾ ਕੇ ਇਹ ਆਪਣੀ ਸੇਵਾ ਨਿਭਾਉਣਗੇ।
ਹਾਂਜੀ ਸੰਧੂ ਸਾਹਿਬ, ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਹੀ ਭਾਗਾਂ ਭਰਿਆ ਦਿਨ ਹੈ ਕਿ ਸਾਡਾ ਇਹ ਹਲਕਾ, ਇਸ ਦੇ ਵਿੱਚੋਂ ਸਾਡੇ ਹੋਣਹਾਰ ਆਪਣੇ ਹੀ ਬੱਚੇ ਜਿਹੜੇ ਇਸ ਮੁਕਾਮ ਤੇ ਪਹੁੰਚੇ ਨੇ। ਸਾਡੇ ਵੱਲੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਜੀ।
ਹਾਂਜੀ ਡਾਕਟਰ ਸਾਹਿਬ, ਬੀਸੀ ਵਿੰਗ ਦਾ ਪੰਜਾਬ ਦੇ ਪਹਿਲੇ ਵੀ ਤੁਹਾਨੂੰ ਜਨਰਲ ਸੈਕਟਰੀ ਲਗਾਇਆ ਗਿਆ, ਉਸ ਤੋਂ ਬਾਅਦ ਕੰਬੋਜ ਯੂਥ ਮਹਾਸਭਾ ਪੰਜਾਬ ਦੇ ਮੀਤ ਪ੍ਰਧਾਨ ਵੀ ਹੈਗੇ ਹੋ। ਅੱਜ ਇੱਕ ਵੱਡੀ ਅਹੁਦੇਦਾਰੀ ਪੰਜਾਬ ਲੈਵਲ ਦਿੱਤੀ ਗਈ, ਪੰਜਾਬ ਲੈਵਲ ਦੀ ਚੇਅਰਮੈਨ ਦਿੱਤੀ ਗਈ। ਲੋਕਾਂ ਦੀਆਂ ਆਸਾਂ ਬਹੁਤ ਹੈਗੀਆਂ ਨੇ, ਜਿਵੇਂ ਇੰਪਲਾਈ ਵਿੰਗ ਸਾਰੇ ਪਹੁੰਚੇ ਗਏ ਬੀਸੀ ਵਿੰਗ ਤੋਂ, ਅਹ, ਕਿੱਦਾਂ ਇਹ ਆਸਾਂ ਨੂੰ ਪੂਰਾ ਕਰੋਗੇ?
ਦੇਖੋ, ਪਹਿਲੇ ਤਾਂ ਧੰਨਵਾਦ ਸਾਰੇ ਹੀ ਇੱਥੇ ਜਿਹੜੇ ਮੈਂ ਸੱਜਣ ਆਏ ਨੇ ਵਧਾਈਆਂ ਦੇਣ ਵਾਸਤੇ, ਅ, ਸਾਰੇ ਜਿਹੜੇ ਕੰਬੋਜ ਕਮਿਊਨਿਟੀ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਇਹ ਜਿਹੜੀ ਅ, ਪੰਜਾਬ ਸਰਕਾਰ ਨੇ ਮੈਨੂੰ ਇੱਕ ਜ਼ਿੰਮੇਵਾਰੀ ਸੌਂਪੀ ਹੈ, ਮੈਂ ਸਿਰ ਤੋੜ ਮਿਹਨਤ ਕਰਾਂਗਾ ਕਿ ਇਹਦੇ ਨਾਲ ਇਨਸਾਫ ਕੀਤਾ ਜਾ ਸਕੇ। ਤੇ ਇਹਨਾਂ ਸਾਰਿਆਂ ਦਾ ਧੰਨਵਾਦ ਮੈਂ ਇਹ ਵੀ ਕਰਦਾ ਕਿਉਂਕਿ ਜਦੋਂ ਤੋਂ ਮੈਂ ਆਮ ਆਦਮੀ ਪਾਰਟੀ 'ਚ ਕੰਮ ਸ਼ੁਰੂ ਕੀਤਾ ਤੇ ਇਹਨਾਂ ਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਮੇਰੀ ਸਪੋਰਟ ਕੀਤੀ, ਨਹੀਂ ਤਾਂ ਸ਼ਾਇਦ ਮੈਂ ਇੱਥੋਂ ਤੱਕ ਨਾ ਪਹੁੰਚ ਪਾਉਂਦਾ। ਇਸ ਕਰਕੇ ਸਾਰੇ ਹੀ ਸਾਥੀ ਜਿਹੜੇ ਵਧਾਈ ਦੇ ਪਾਤਰ ਨੇ ਤੇ ਇਹਨਾਂ ਨਾਲ ਅਸੀਂ ਰਲ ਕੇ, ਸਾਰੇ ਸਾਥੀਆਂ ਨਾਲ ਰਲ ਕੇ ਅਸੀਂ ਬੀਸੀ ਲਈ ਪਹਿਲੇ ਵੀ ਕੰਮ ਕਰਦੇ ਰਹੇ, ਬੈਕਵਰਡ ਕਲਾਸਿਸ ਲਈ ਜਿੰਨੀਆਂ ਜੋ ਵੀ ਸੀਗੀਆਂ ਪ੍ਰੋਬਲਮ ਉਹ ਅਸੀਂ ਵਿਚਾਰਦੇ ਰਹੇ, ਸਮੇਂ-ਸਮੇਂ ਤੇ ਅਸੀਂ ਸਰਕਾਰ ਤੱਕ ਵੀ ਪਹੁੰਚਾਈਆਂ। ਤੇ ਹੁਣ ਵੀ ਉਹ ਜਿਹੜੀਆਂ ਵੀ ਪ੍ਰੋਬਲਮ ਨੇ ਉਹ ਮੈਂ ਕੋਸ਼ਿਸ਼ ਕਰਾਂਗਾ ਕਿ ਸੌ ਪਰਸੈਂਟ ਜਿਹੜੀਆਂ ਉਹ ਹੱਲ ਕਰਵਾਈਆਂ ਜਾਣ, ਜਿੱਦਾਂ ਮਰਜ਼ੀ ਪੰਜਾਬ ਸਰਕਾਰ ਨਾਲ ਗੱਲ ਕਰਕੇ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨਾਲ ਗੱਲ ਕਰਕੇ ਤੇ ਉਹ ਜਿਹੜੇ ਬੈਕਵਰਡ ਕਲਾਸਿਸ ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਵਾਵਾਂਗੇ।
ਹਾਂ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਡਾਕਟਰ ਮਲਕੀਤ ਥਿੰਦ ਦੇ ਘਰ ਵਿੱਚ ਅੱਜ ਵਧਾਈਆਂ ਦੇਣ ਵਾਲੇ ਯਾਰ ਦੋਸਤ, ਮਿੱਤਰ ਬੇਲੀ ਸਭ ਅ, ਪਹੁੰਚੇ ਹੋਏ ਆ, ਤਾਂਤਾ ਲੱਗਿਆ ਹੋਇਆ ਤੇ ਜਿਸ ਕਰਕੇ ਪਰਿਵਾਰ ਦੇ ਵਿੱਚ ਖੁਸ਼ੀਆਂ ਨੇ। ਥਿੰਦ ਪਰਿਵਾਰ ਨੂੰ ਖੁਸ਼ੀਆਂ ਦੇ ਵਿੱਚ ਹੋਰ ਖੁਸ਼ੀਆਂ ਸਾਂਝੀਆਂ ਕਰਨ ਲਈ ਇਹ ਸਾਰੇ ਸਾਥੀ ਪਹੁੰਚੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।
ਬੋਲ ਬਾਬਾ ਬਚਨ ਸਿੰਘ ਮਹਾਰਾਜ ਜੀ ਕੀ।